ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਆਪਾਂ ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਦੋ ਬਿਲਕੁਲ ਸੂਈਆਂ ਸਵਾਈਆਂ ਤੇ ਦੋ ਗੱਭਣਾਂ ਤਿਆਰ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਵਧੀਆ ਜੱਗੇ ਭਾਈ, ਤੁਸੀਂ ਸੁਣਾਓ?
ਹਾਂਜੀ ਵਧੀਆ, ਕਿਰਪਾ ਵਾਹਿਗੁਰੂ ਦੀ।
ਚਲੋ ਕਿਰਪਾ ਚਾਹੀਦੀ ਏ।
ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾ ਵੀਰ ਜੀ ਮੇਰਾ ਹਰਮਨ, ਪਿੰਡ ਰਾਇਆ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਹੀ ਇੱਕ ਕਿਲੋਮੀਟਰ ਪਿੰਡ ਆਪਣਾ।
ਠੀਕ ਹੈ ਬਾਈ ਜੀ, ਫੋਨ ਨੰਬਰ ਬੋਲ ਦਿਓ।
ਫੋਨ ਨੰਬਰ ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਭਾਈ।
ਠੀਕ ਹੈ ਜੀ, ਇਧਰੋਂ ਕਰੀਏ ਸ਼ੁਰੂਆਤ ਜੀ।
ਹਾਂਜੀ, ਹੌਲੀ ਹੌਲੀ ਭਾਅ ਤੋਂ ਸ਼ੁਰੂ ਕਰ ਲਈਏ ਤੇ
ਠੀਕ ਹੈ ਠੀਕ ਹੈ। ਲਓ ਜੀ, ਰੇਟ ਬਾਈ ਕਹਿੰਦਾ ਚੰਗੇ ਪਾਉਣੇ ਆ।
ਛੋਟੇ ਜਿਹੇ ਮੁੱਲ 'ਚ ਮੈਂ ਦੇ ਦੇਣੀ ਅੱਜ ਭਾਜੀ।
ਅੱਛਾ ਜੀ, ਦੱਸਿਓ ਬਾਈ ਇਹਦੇ ਬਾਰੇ।
ਦੁੱਧ ਹੈਗਾ ਜੀ ਵੀਰ ਜੀ ਛੇ ਕਿਲੋ ਇਹਦੇ ਥੱਲੇ, ਮੈਂ ਥੱਲੇ, ਤੇ ਸੂਆ ਹੈਗਾ ਦੂਜਾ ਝੋਟੀ ਦਾ, ਤੇ ਪਰਲੇ ਮਗਰਲੇ ਥਣ ਦੀ ਤਿੱਲ ਜੀ।
ਅੱਛਾ ਜੀ, ਠੀਕ ਆ ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਸੂਆ ਦੂਸਰਾ ਤੇ ਆਹ ਵਾਲਾ ਥਣ ਜਿਹੜਾ ਤਿਲ ਜੇ ਬਹਿਣੀ ਦਾ ਦੂਜਾ ਸਾਈਡ ਮਗਰਲਾ ਥਣ।
ਹਾਂਜੀ, ਆਹ ਥਣ ਦੀ ਤਿੱਲੜ ਜੀ। ਤੇ ਔਂਸਰਾ ਝੋਟੀਆਂ ਨਹੀਂ ਆਉਂਦੀਆਂ ਜਿੰਨੇ ਦੀ ਮੈਂ ਦੇ ਦੇਣੀ ਸੱਜਰ।
ਅੱਛਾ ਜੀ,
ਆਹ ਮੇਲ ਕਾਫ ਮਗਰ ਜੀ।
ਠੀਕ ਹੈ ਜੀ। ਲਓ ਜੀ, ਆਹ ਵਾਲਾ ਜਵਾਕ ਜੇ ਇਹਦਾ ਤੁਸੀਂ ਚੈੱਕ ਕਰ ਸਕਦੇ ਜੇ। ਕੋਈ ਕਿੰਨਾ ਕੁ ਟਾਈਮ ਹੋ ਗਿਆ ਤੁਹਾਡੇ ਹਿਸਾਬ ਨਾਲ ਸੂਈ ਨੂੰ?
ਸੂਈ ਨੂੰ ਕੋਈ ਵੀਰ ਪੰਦਰਾਂ ਦਿਨ ਲਾ ਲੇ, ਕੋਈ ਵੀਰ ਵੀਹ ਲਾ ਲੇ।
ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਵੀਹ ਕੁ ਦਿਨ ਦੇ ਆਸ-ਪਾਸ ਮੰਨ ਕੇ ਚੱਲੋ ਵੀ ਟਾਈਮ ਹੋ ਗਿਆ ਸੂਈ ਨੂੰ ਤੇ ਛੇ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ ਤੇ ਸੂਆ ਸੂਈ ਆ ਦੂਸਰਾ। ਤੇ ਕੱਦ ਕੁੱਦ ਤੁਸੀਂ ਚੈੱਕ ਕਰ ਸਕਦੇ ਜੀ, ਕੱਦ ਵੀ ਚੰਗੀ ਆ ਗਈ ਆ।
ਸਿੰਗ ਵੀ ਛੋਟਾ ਭਾਈ ਝੋਟੀ ਦਾ।
ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਐਨ ਜੈਟ ਬਲੈਕ ਆ ਗਈ। ਤੇ ਵਾਧੂ ਵੀ ਦੁੱਧੋਂ ਬਾਈ ਜੀ।
ਦੁੱਧੋਂ ਭਾਈ ਜ਼ਰੂਰ ਵਧੂਗੀ, ਜਿਆਦੇ ਮਾਲ ਚਵਾਈ ਪਰਾਲੀ ਖਾਂਦੀ।
ਅੱਛਾ ਜੀ,
ਜ਼ਿਆਦਾ ਨਹੀਂ ਆਪਾਂ ਆਂਦੇ ਭਾਜੀ, ਅੱਠ ਕਿਲੋ ਦੁੱਧ ਰਮਾਨ ਨਾਲ ਚਵਾਈ ਜਾਊ ਸਿਆਲ ਸਾਰਾ ਹੀ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਅੱਠ ਲੀਟਰ ਜਿਹੜਾ ਦੁੱਧ ਭਰੀ ਜਾਊਗੀ ਤਿੰਨਾਂ ਥਣਾਂ ਦੇ ਵਿੱਚੋਂ ਹੀ। ਬਾਕੀ ਮੇਲ ਕਾਫ ਇਹਦੇ ਆ ਗਿਆ।
ਬਾਕੀ ਵੀਰ ਜੀ ਜਾਇਜ਼ ਮੁੱਲ ਤੇ ਦੇ ਦੇਣੀ ਆ।
ਅੱਛਾ ਜੀ,
ਸਾਰੇ ਵੀਰ ਭਰਾ ਦੇ ਲੱਖ ਡੇਢ ਲੱਖ ਖਰਚਣ ਵਾਲੇ ਨਹੀਂ ਹੁੰਦੇ।
ਹਾਂਜੀ ਹਾਂਜੀ।
ਆਪਾਂ ਮੁੱਲ ਇਹਦਾ ਕਰਦੇ ਪੰਜਾਹ ਹਜ਼ਾਰ ਰੁਪਈਆ, ਪੰਤਾਲੀ ਦੀ ਦੇ ਦਈਏ।
ਅੱਛਾ ਜੀ, ਕਰ ਦਈਏ ਫਿਰ ਹਾਂ ਨਾ ਇਹਦੇ।
ਓਨੇ ਦੀ ਦਈਏ ਜੱਗੇ ਵੀਰ, ਸਾਰਾ ਸਿਆਲ ਵੀਰ ਕੋ ਚੋ ਗਏ ਨਾ, ਫੇਰ ਮੈਂ ਨਾ ਇਹ ਲੋਹੜੀਆਂ ਮਗਰੋਂ ਵਿਸਾਖੀ ਲਾ ਕੇ ਫੇਰ ਓਨੇ ਦੀ ਵੇਚੇ।
ਹਾਂਜੀ, ਠੀਕ ਹੈ ਠੀਕ ਹੈ।
ਹਜ਼ਾਰ ਛੱਡ ਦਈਏ, ਚੁਤਾਲੀ ਦੀ ਦੇ ਦਈਏ।
ਚੁਤਾਲੀ ਦੀ ਕਰ ਦਈਏ ਜੱਸ ਨੂੰ ਹੀ,
ਹਾਂ, ਪੰਜ ਸੌ ਛੋੜ ਸਾਢੇ ਤਰਤਾਲੀ ਦੀ ਦੇ ਦਾਂਗੇ, ਦੇ ਦਾਂਗੇ ਜੱਗੇ ਵੀਰ।
ਤਰਤਾਲੀ ਦੀ ਕਰ ਦਈਏ ਤੇ।
ਜੇ ਤੂੰ ਕਹਿ ਦੇਣਾ ਹਾਂ ਨਾ, ਤਰਤਾਲੀ ਹਜ਼ਾਰ ਦੀ ਮੈਂ ਦੇਣੀ। ਕੱਦ ਵੇਖ ਲਓ ਪਰ ਝੋਟੀ ਦਾ, ਇਹ ਨਾ ਕੋਈ ਵੀਰ ਆਖੇ ਵੀ ਛੋਟੇ ਜਿਹੇ ਕੱਦ ਦੀ ਹੋਊਗੀ, ਵੱਡੀ ਏ।
ਠੀਕ ਹੈ ਠੀਕ ਹੈ। ਲਓ ਜੀ, ਠੀਕ ਆ। ਲਓ ਜੀ, ਦੂਜਾ ਸੂਆ ਤੇ ਤਰਤਾਲੀ ਹਜ਼ਾਰ ਦੀ ਜੀ, ਬਿਲਕੁਲ ਹੀ ਨਾਰਮਲ ਰੇਟ ਕਰਤਾ ਵੀਰ ਨੇ।
ਵੇਖ ਲਓ ਝੋਟੀ ਪੂਰੀ,
ਇਹ ਚੈੱਕ ਕਰ ਸਕਦੇ ਤੁਸੀਂ ਚੱਡਾ ਚੁੱਡਾ।
ਵੇਖੋ ਭਾਜੀ। ਇਹ ਕਿਹੜਾ ਭਾਈ ਤੋਕੜਿਆ ਜਾਂ ਇਹਨੇ ਟੀਕੇ ਨਾਲ ਮਿਲਣਾ ਜਾਂ ਦੁੱਧੋਂ ਭੱਜ ਜਾਣਾ, ਸੱਜਰ ਸੂਈ ਆ।
ਅੱਛਾ ਜੀ, ਠੀਕ ਆ।
ਹਾਂਜੀ,
ਤੇ ਬਾਈ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਮੈਂ ਹੈਗੀ ਭਾਜੀ ਤੀਜਾ ਸੂਆ ਝੋਟੀ ਦਾ, ਦੁੱਧ ਪੱਕਾ ਅੱਠ ਲੀਟਰ ਹੋਊ, ਸੱਤ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਅੱਛਾ ਜੀ, ਠੀਕ ਆ ਠੀਕ ਆ। ਲਓ ਜੀ, ਤੀਜਾ ਸੂਆ ਜੀ ਤੇ ਇਹ ਵੀ ਜੈਟ ਬਲੈਕ ਆ ਗਈ ਜੇ।
ਛੋਟੇ ਸਿੰਗ ਦੀ ਮੈਂ ਆ, ਬਰੀਕ ਜੀ ਕੱਦ ਵਾਲੀ।
ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ।
ਇਹਦੇ ਮਗਰ ਭਾਜੀ ਆਹ ਕੱਟਾ ਜੇ, ਚੰਗੇ ਟੀਕੇ ਦਾ ਮਾਲੀ ਜੇ, ਕੋਈ ਵੀ ਦੋਵਾਂ ਮਹੀਨਿਆਂ ਦਾ ਲਾ ਲੇ, ਢਾਈਆਂ ਦਾ ਲਾ ਲੇ, ਤਿੰਨਾਂ ਦਾ ਲਾ ਲੇ, ਆਪਣੀ ਸਮਝ ਲਾ ਲੇ।
ਠੀਕ ਆ ਜੀ, ਇਹਦੇ ਪਿੱਛੇ। ਠੀਕ ਆ ਠੀਕ ਆ ਜੀ, ਮੇਲ ਕਾਫ ਆ ਗਿਆ ਜੀ ਆਹ ਵਾਲਾ, ਤੁਸੀਂ ਚੈੱਕ ਕਰ ਸਕਦੇ ਜੀ, ਚੰਗੇ ਰਿਕਾਰਡ ਦਾ ਆ ਗਿਆ।
ਦੁੱਧ ਵੀਰ ਜੀ ਅੱਠ ਲੀਟਰ ਪੱਕਾ ਹੋਊਗਾ। ਪਿੱਠ ਪੂੜਾ ਵੇਖੋ ਮੈਂ ਇਹਨੂੰ ਲੱਗਾ
ਠੀਕ ਆ ਠੀਕ ਆ। ਲਓ ਜੀ, ਅੱਠ ਲੀਟਰ ਜਿਹੜਾ ਦੁੱਧ ਤਿਆਰ ਆ ਇਹਦੇ ਕੋਲ।
ਤੁਰਦੀ ਵੇਖੋ, ਭਲਵਾਨਾਂ ਨੂੰ ਮੈਂ ਤੁਰਦੀ ਵੀਰ ਜੀ।
ਬਾਕੀ ਚੱਡੇ ਤੇ ਜਿਹੜੀਆਂ ਨਾੜਾਂ ਨੂੜਾਂ ਵੀ ਆ ਗਈਆਂ ਵਾ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ।
ਮੈਂ ਨਾ ਵੀਰ ਜੀ, ਮੈਂ ਨਸਲ ਜਾ ਲਿਆ ਤੇ ਵੇਖੋ ਛੋਟੇ ਸਿੰਘ ਦੀ।
ਅੱਛਾ ਜੀ, ਬਾਈ ਸੱਜਰ ਦਾ ਕਿੰਨਾ ਕੁ ਰਿਹਾ ਰਿਕਾਰਡ?
ਸੱਜਰ ਚੌਦਾਂ ਤੇਰਾਂ ਚੌਦਾਂ ਰਮਾਨ ਨਾਲ ਚੋਂਦੀ ਰਹੀ।
ਅੱਛਾ ਜੀ, ਲਓ ਜੀ, ਤੇਰਾਂ ਚੌਦਾਂ ਲੀਟਰ ਜਿਹੜਾ ਸੱਜਰ ਦਾ ਆ ਗਿਆ ਜੀ ਮਿਲਕ ਰਿਕਾਰਡ।
ਹਾਂਜੀ,
ਤੇ ਹੁਣ ਇਸ ਟਾਈਮ ਜਿਹੜਾ ਦੋ ਢਾਈ ਮਹੀਨੇ ਦੇ ਆਸ-ਪਾਸ ਜਿਹੜਾ ਮੇਰੇ ਨਾਲ ਟਾਈਮ ਹੋ ਗਿਆ ਵਾ।
ਬਾਕੀ ਭਾਈ ਚੋਣ ਚਵਾ ਇੱਕ ਨੰਬਰ ਮੈਂ ਨੂੰ ਲੱਗਾ ਜੇ, ਪੋਲਾ ਚਵਾ ਲੱਗਾ ਜੇ, ਕੋਈ ਭੂਰ ਛੱਟਾ ਨਹੀਂ, ਕੋਈ ਘੱਟ ਵੱਧ ਨਹੀਂ।
ਅੱਛਾ ਜੀ, ਠੀਕ। ਅੱਛਾ ਜੀ, ਠੀਕ ਹੈ ਠੀਕ ਹੈ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ, ਸਿੰਗ ਸੁੰਗ ਵੀ ਚੰਗਾ ਆ ਗਿਆ ਤੇ ਜੰਮੀ ਜੁੰਮੀ ਜਿਹੜੀ ਚੰਗੀ ਆ। ਤੇ ਚੱਡਾ ਵੀ ਤੁਸੀਂ ਚੈੱਕ ਕਰ ਸਕਦੇ ਜੇ ਲਾਗੇ ਤੋਂ, ਥਣਾਂ ਦਾ ਸਾਈਜ਼ ਗਿਆ ਵੀ।
ਪਿੱਠ ਵੇਖੋ ਲੱਗੀ ਭਾਜੀ ਮੈਂ ਨੂੰ, ਲੇਵਾ ਵਿਖਾ ਦਈਏ ਮਾੜਾ ਜਿਹਾ।
ਠੀਕ ਹੈ ਠੀਕ ਹੈ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ ਫੇਰ ਚੱਡਾ ਚੱਡਾ। ਇਹਦਾ ਵੀਰ ਜੀ ਮੁੱਲ ਫਿਰ?
ਵੀਰ ਜੀ ਨਾੜੂ ਤੇ ਬੱਚਾ ਹੁੰਦਾ, ਮੈਂ ਤੇ ਲੱਖੋਂ ਬਾਹਰ ਵੇਚਣ ਵਾਲੀ ਆ।
ਹਾਂਜੀ,
ਹੁਣ ਮੁੱਲ ਇਹਦਾ ਕਰਦੇ ਪਝੱਤਰ ਸੱਤਰ ਦੀ ਦੇ ਦਈਏ।
ਕਰ ਦਈਏ ਵੀ ਹਾਂ ਨਾ ਹੀ।
ਹਾਂ ਨਾ ਛਿਆਹਠ ਦੀ ਜਾਣ ਦੀਏ, ਦੇ ਦਈਏ ਛਿਆਹਠ ਦੀ, ਹਾਂ ਨਾ ਹੀ ਛੱਡ ਦੇ ਜਿੰਨੇ ਚੰਗੇ ਲਾਏ ਦੇ ਦਾਂਗੇ ਜੱਗੇ ਵੀਰ, ਜੇ ਤੂੰ ਕਹਿਦਾ ਤੇਰੀ ਨਹੀਂ ਮੋੜਦੇ।
ਅੱਛਾ ਜੀ, ਉਹ ਛੱਡ ਦਈਏ, ਪੈਂਹਠ ਦੀ ਜਾਂਦੀ ਹੈ ਪੂਰੇ ਦੀ। ਠੀਕ ਹੈ ਠੀਕ ਹੈ। ਲਓ ਜੀ, ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ ਮੈਂ ਦੇ ਦਾਂਗੇ, ਕੱਦ ਵਜਨ ਵਾਲੀ ਵੇਖ ਲਓ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਚੱਡਾ ਚੱਡਾ ਜਿਹੜਾ ਸਫਾਈਆਂ ਦੇ ਵਿੱਚ ਆ ਗਿਆ, ਬਿਲਕੁਲ ਨਾਰਮਲ ਰੇਟ ਇਹਦਾ ਵੀ ਕਰਤਾ ਵੀਰ ਨੇ। ਤੇ ਭਾਜੀ ਤੀਜੇ ਨੰਬਰ ਤੇ।
ਬਾਕੀ ਭਾਜੀ ਇੱਧਰ ਵੇਖੋ, ਤੀਜਾ ਸੂਆ ਮੈਂ ਦਾ ਲੇਵਾ ਵੇਖੋ, ਵੇ ਆਉਂਦੀ ਫੁੱਟ ਫੁੱਟ ਬਾਹਰ ਤੇ ਨਹੀਂ ਆ ਵੇਖੋ ਲੇਵਾ ਵੇਖੋ ਲੱਗਾ ਅੱਖਾਂ ਵਾਲਾ ਆ, ਢਿੱਲਾਂ ਵੇਖੋ ਅਜੇ ਚੱਡੇ ਜੇ, ਢਿੱਲਾਂ ਢੁੱਲਾਂ ਬੜੀਆਂ ਅਜੇ ਭਾਜੀ, ਮੈਂ ਬਹੁ ਬੜੀ ਚੇਪਾ ਆਉਂਦਾ ਵੀਰ ਜੀ, ਚੌਂ ਥਣਾਂ ਚੋਂ ਇੱਕੋ ਜਿਹਾ ਦੇਣ ਮਨਜੀਤ ਕਰੇ ਤੇ ਮੈਂ ਹਫਤਾ ਨਹੀਂ ਤੇ ਦਸ ਹੀ ਕੱਢ ਜੇ।
ਠੀਕ ਹੈ ਠੀਕ ਹੈ। ਲਓ ਜੀ, ਤੀਸਰਾ ਸੂਆ, ਅੱਖਾਂ ਵਾਲਾ ਚੱਡਾ ਆ ਗਿਆ ਜੀ। ਠੀਕ, ਇਹ ਕਿੰਨਾ ਕੁ ਲਾਜੂ ਤੁਹਾਡੇ ਹਿਸਾਬ ਨਾਲ ਟਾਈਮ ਅਜੇ? ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਦਸ ਕੁ ਦਿਨ ਲੈ ਜਾਓ ਵੀਰੇ।
ਹਾਂਜੀ
ਸੂਆ ਤੀਸਰਾ, ਸੂਆ ਤੀਸਰਾ ਸੂਗੀ ਕਰਮ ਵਾਲੀ।
ਹਾਂਜੀ ਵੀਰ ਜੀ।
ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ ਗਿਆਰਾਂ ਬਾਰਾਂ ਕਿਲੋ ਘਰ ਵਾਲੇ ਆਂਦੇ, ਅਸੀਂ ਤੇ ਚੋਂਦੇ ਰਹੇ ਅੱਗੋਂ।
ਅੱਛਾ ਜੀ,
ਜਿਹੜੇ ਵੀਰ ਖਰੀਦਣ ਵਾਲੇ ਉਹ ਆਪਣੇ ਤੋਂ ਜ਼ਿਆਦਾ ਸਿਆਣੇ ਜੱਗੇ ਭਾਜੀ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਸੂਆ ਤੀਸਰਾ ਸੂਗੀ ਕਰਮ ਵਾਲੀ, ਗਿਆਰਾਂ ਬਾਰਾਂ ਲੀਟਰ ਜਿਹੜਾ ਦੁੱਧ।
ਬਾਕੀ ਫੇਰ ਜਾਇਜ਼ ਭਾਅ ਦੇਣੀ ਹੁਣ, ਛੋਟਾ ਜਿਹਾ ਮੁੱਲ ਕਰਨਾ ਆਪਾਂ ਇਹਦਾ, ਪਹਿਲੇ ਫੋਨ ਤੇ ਜਾਵੇ ਇਹੋ ਹੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਇਹ ਵੀ ਜੈਡ ਬਲੈਕ ਆ ਗਈ ਆ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਇਹਦੀ ਵੀ। ਤੇ ਗਿਆਰਾਂ ਤੋਂ ਬਾਰਾਂ ਲੀਟਰ ਦਾ ਦੁੱਧ ਇਹਨੇ ਪਿਛਲੇ ਸੂਏ 'ਚ ਭਰਿਆ ਵਾ। ਤੇ ਚੱਡਾ ਵੀ ਜਿਹੜਾ ਅੱਖਾਂ ਵਾਲਾ ਆ ਗਿਆ ਵਾ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਲਾਗੇ ਤੋਂ ਚੈੱਕ ਕਰਾ ਦਿੰਦੇ ਐਨ ਕੱਲਾ ਕੱਲਾ ਲੱਗਾ ਪਿਆ ਇਹਨੂੰ ਵੀ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲਵੇ ਤੇ ਦੁੱਧ ਚੰਗਾ ਕੱਢੀ ਜਾਊਗੀ। ਕਰੋ ਜੀ ਚੈੱਕ।
ਵੀਰ ਜੀ ਕੋਈ ਮੁੱਲ ਅੱਸੀ ਪਚਾਸੀ ਜੋ ਮਰਜ਼ੀ ਕਰੀ ਜਾਈਏ, ਪਝੱਤਰ ਦੀ ਦੇ ਦਈਏ, ਹਜ਼ਾਰ ਛੱਡੀਏ ਚੁਹੱਤਰ ਦੀ।
ਇਹਦਾ ਵੀਰ ਜੀ ਰੇਟ? ਅੱਛਾ ਜੀ, ਕਰ ਦਈਏ ਵੀ ਹਾਂ ਨਾ ਹੀ, ਜੈਸ ਨੋ ਹੀ।
ਯੈਸ ਨੋ ਹੀ ਭਾਈ, ਬਹੱਤਰ ਹਜ਼ਾਰ ਦੀ ਮੈਂ ਹੀ ਦੇ ਦਾਂ।
ਅੱਛਾ ਜੀ, ਠੀਕ ਆ।
ਹਾਂ ਨਾ ਪਰ ਥਾਲੇ ਵਾ ਵੇਖ ਲਓ, ਮੈਂ ਗਿਆਰਾਂ ਬਾਰਾਂ ਕਿਲੋ ਵਾਲੀ ਆ।
ਲਓ ਜੀ, ਠੀਕ ਆ ਠੀਕ ਆ। ਲਓ ਜੀ, ਬਹੱਤਰ ਹਜ਼ਾਰ ਦੀ ਗੱਭਣ ਤਿਆਰ ਤੇ ਗਿਆਰਾਂ ਬਾਰਾਂ ਲੀਟਰ ਦੁੱਧ ਭਰੀ ਜਾਊਗੀ ਕਰਮ ਵਾਲੀ।
ਆ ਵੇਖੋ
ਤੇ ਭਾਜੀ ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਨਗੀਨਾ ਆ ਗਿਆ ਭਾਜੀ, ਪਹਿਲਾ ਸੂਆ ਝੋਟੀ ਦਾ ਵੇਖੋ ਲੇਵਾ।
ਲਓ ਜੀ, ਪਹਿਲਾ ਸੂਆ ਸੂਗੀ ਤੇ ਸਿੰਗੀ।
ਪਿੱਠ ਪੂੜਾ ਵੇਖੋ ਝੋਟੀ ਦਾ ਵੀਰ ਜੀ, ਪੰਜ ਥਣੀ ਝੋਟੀ ਆ।
ਅੱਛਾ ਜੀ,
ਦੇਣੇ ਵੀ ਹਫਤਾ ਲੈ ਜੂ, ਭਾਵੇਂ ਦਸ ਹੀ ਲੈ ਜੇ।
ਠੀਕ ਹੈ ਜੀ। ਲਓ ਜੀ, ਸਿੰਘ ਸੁੰਗ ਜਿਹੜਾ ਬੜਾ ਚੰਗਾ ਲੱਗਾ ਵਾ।
ਛੋਟੇ ਛੋਟੇ ਸਿੰਗ ਦੀ ਝੋਟੀ ਭਾਈ, ਸਿੰਘ ਸਿੰਘ ਲੱਗਾ ਜੱਗੇ ਵੀ ਇੱਧਰ ਵੇ ਲੱਗੀ ਨਾ ਹੀ ਆ ਤੇ ਇੱਧਰ ਵੇ ਸਿੰਗੀ ਵੇਖ ਜੱਗੇ ਵੀਰ, ਨਿੱਕੀ ਨਿੱਕੀ
ਤੇ ਕਰੋ ਜੀ ਚੈੱਕ ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ। ਬਿਲਕੁਲ ਨਿੱਕੀ ਨਿੱਕੀ ਸਿੰਗੀ ਲੱਗੀ ਕਰਮ ਵਾਲੀ ਦੀ।
ਸੋਹਣੀ ਝੋਟੀ ਜੱਗੇ ਵੀਰ, ਚਾਰ ਸੂਏ ਪੀ ਕੇ ਵਾਧਿਆਂ ਦੀ ਆ ਇਹ।
ਹਾਂਜੀ ਹਾਂਜੀ।
ਹਾਂ, ਸੀਲ ਸਲੱਗ ਬੜੀ ਹੈ।
ਇਹ ਕਿੰਨਾ ਕੁ ਲੱਗ ਟਾਈਮ ਬਣਾ ਦੇ ਹਿਸਾਬ ਨਾਲ?
ਟਾਈਮ ਜੱਗੇ ਵੀਰ ਦਸ ਦਿਨ ਵੱਧ ਤੋਂ ਵੱਧ ਲੈ ਜੂਗੀ, ਅਵਲ ਭਾਵੇਂ ਪਹਿਲਾਂ ਹੀ ਸੂਵੇ, ਉਪਲੇ ਥਾਂ ਜਾ ਕੇ ਦਿਹਾੜੀ ਡੰਗ, ਤੁਹਾਨੂੰ ਪਤਾ ਪਸ਼ੂ ਜੀ ਜੂ ਨਾਲ ਲਾਵੇ ਉੱਪਰ ਕੇ ਸੂਵੇ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਲਓ ਜੀ, ਝੱਲਾਂ ਢੁੱਲਾਂ ਜਿਹੜੀਆਂ ਸਾਰੀਆਂ ਕਵਰ ਕਰ ਜੂਗੀ। ਤੇ ਚੱਡਾ ਚੱਡਾ ਜਿਹੜਾ ਚੰਗਾ ਆ ਗਿਆ ਵਾ ਤੇ ਥਣ ਲੱਗੇ ਜਿਹਨੂੰ ਪੰਜ।
ਮਨੂ ਬੜੀ ਜੱਗੇ ਵੀਰ
ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਜੇ।
ਥਣ ਵੇਲਾ ਜੱਗੇ ਵੀਰ, ਪਹਿਲਣ ਕੱਟੀ ਨੂੰ ਕਿਹੋ ਜਿਹਾ ਲੱਗਾ।
ਹਾਂਜੀ ਹਾਂਜੀ।
ਕਰਮਾਂ ਵਾਲੀ ਆ ਭਾਈ, ਪੰਜ ਥਣੀ ਝੋਟੀ, ਦੋ ਥਣੀ ਤੇ ਪੰਜ ਥਣੀ ਲੱਭਦੀ ਬੜੀ ਘੱਟ ਆ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਇੱਕ ਥਣ ਬੱਚੇ ਨੂੰ ਛੱਡ ਕੇ ਚੌਂ ਥਣਾਂ ਦੇ ਜ਼ਿਆਦਾ ਨਹੀਂ, ਗਿਆਰਾਂ ਬਾਰਾਂ ਕਿਲੋ ਦੁੱਧ ਝੋਟੀ ਨੇ ਭਰਾਉਣਾ ਹੈ।
ਅੱਛਾ, ਪੰਜੇ ਚੱਲਦੇ ਥਣ ਦੇ?
ਹਾਂਜੀ,
ਠੀਕ ਹੈ ਠੀਕ ਹੈ। ਲਓ ਜੀ, ਪੰਜੇ ਥਣ ਚੱਲਦੇ ਜੇ। ਇਹ ਹਾਂਜੀ ਹਾਂਜੀ।
ਪਲੀ ਜੁੜੀ ਝੋਟੀ ਵੀਰ ਜੀ, ਅਗਲੇ ਸੂਏ ਵਾਧਿਆਂ ਦੀ ਆਏ, ਸੂਆ ਪੀ ਕੇ ਵੀ।
ਇਹਦਾ ਕੀ ਕੀ ਮੁੱਲ ਕਰਨਾ ਵੀਰ ਜੀ ਦਾ?
ਮੁੱਲ ਤੇ ਲੱਖ ਹੀ ਕਰ ਲਈਏ, ਪਚਾਨਵੇਂ ਦੀ ਦੇ ਦਈਏ।
ਅੱਛਾ ਜੀ, ਇਹ ਵੀ ਕਰ ਦਈਏ ਜੈਸ ਨੂੰ ਹੀ।
ਵੇਖੋ ਲੇਵਾ ਤੁਸੀਂ, ਭਲਾ ਭਲਾ ਹੈਗੀਆਂ ਝੋਟੀ ਹੋਏ ਥੋੜੀਆਂ ਬਹੁਤੀਆਂ, ਬਾਕੀ ਇਹ ਦਿਨ ਝੋਟੀ ਜੱਗੇ ਵੀਰ ਕੱਢਦੀ ਏ।
ਠੀਕ ਹੈ ਠੀਕ ਹੈ। ਨਹੀਂ, ਲੇਵਾ ਲੂਵਾ ਚਲੋ ਚੰਗਾ, ਢਿੱਲਾ ਢੁੱਲਾ ਵੀ ਅਜੇ ਕਾਫੀ ਆ। ਅੱਛਾ ਜੀ, ਕਰ ਦੋ ਜੈਸ, ਕਰ ਦੋ ਜਿੱਥੇ ਕਿ ਛੱਡ ਹੀ ਦੇਣੀ ਜੇ।
ਨੱਬੇ ਦੀ ਦੇ ਦਈਏ, ਹਾਂ ਨਾ ਕਰ ਦੋ, ਤੁਸੀਂ ਆਪੇ ਹੀ ਕਰ ਦੋ।
ਨਹੀਂ, ਦੱਸ ਦੋ ਹਾਂ ਨਾ।
ਅਠਾਸੀ ਹਜ਼ਾਰ ਦੀ ਦੇ ਰਾਂ ਦੇ ਦਾਂਗੇ, ਹਾਂ ਨਾ
ਅੱਛਾ ਜੀ, ਚਲੋ ਮੌਕੇ ਤੇ ਕਰ ਦਿਓ ਮਾਨਤਾਨ।
ਕਰ ਹੀ ਦੋ ਜੇ ਚੰਗੀ ਲੱਗਦੀ ਆ, ਜਿੰਨੇ ਦੀ ਤੁਹਾਨੂੰ ਚੰਗੀ ਲੱਗਦੀ ਕਰ ਹੀ ਦੋ।
ਦੱਸ ਦਿਓ ਆਪ ਹੀ।
ਯਾਰ ਹੋਰ ਛੱਡੀਏ, ਸਤਾਸੀ ਦੀ ਦੇ। ਬਾਕੀ ਮੌਕੇ ਤੇ ਵੀਰ ਭਰਾ ਲਾਵੇ ਫੋਨ, ਕਰ ਦਾਂਗੇ ਥੋੜਾ ਬਹੁਤਾ ਛੋਟ ਛੱਪਾ।
ਠੀਕ ਹੈ, ਲਓ ਜੀ। ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਸਤਾਸੀ ਹਜ਼ਾਰ ਦੀ ਪਹਿਲਾ ਸੂਆ ਤੇ ਪੰਜ ਥਣ ਆ ਕਰਮ ਵਾਲੀ ਨੂੰ, ਪੰਜੇ ਚੱਲਦੇ ਆ। ਬਾਕੀ ਵੀ।
ਬਾਕੀ ਇਹੋ ਜੱਗੇ ਵੀਰ ਬੇਨਤੀ, ਗੱਭਣਾਂ ਪਾਸ ਕਰੋ, ਸੂਈਆਂ ਭਾਵੇਂ ਚਾਰ ਟਾਈਮ ਚੋਈ ਜਾਓ ਸਾਡੇ ਘਰ।
ਅੱਛਾ ਜੀ, ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂਜੀ ਵੀਰ ਜੀ, ਹਾਂਜੀ, ਤਸੱਲੀ ਕਰਿਆ ਕਰੋ ਪੂਰੀ ਮੈਂ।
ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।